ਠਾਕੁਰ ਤੁਮ ਸਰਨਾਈ ਆਇਆ। ਉਤਰ ਗਇਓ ਮੇਰੇ ਮਨ ਕਾ ਸੰਸਾਰ, ਜਬ ਤੇ ਦਰਸ਼ਨ ਪਾਇਆ। ਉਤਰ ਗਇਓ ਮੇਰੇ ਮਨ ਕਾ ਸੰਸਾਰ, ਜਬ ਤੇ ਦਰਸ਼ਨ ਪਾਇਆ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਅੰਮ੍ਰਿਤ ਵੇਲੇ ਤੋਂ ਲੈ ਕਰਕੇ ਲਾਹੇ ਪ੍ਰਾਪਤ ਕਰ ਰਹੇ ਹਾਂ। ਬੜਭਾਗੇ ਹਾਂ, ਵੱਡੇ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੈ ਹਰ ਸੇਵਾ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤ ਸੰਗਤ ਦਾ ਮਹਾਤਮ ਬਹੁਤ ਹੀ ਬੇਅੰਤ ਹੈ, ਕਹਿਣ ਤੋਂ ਬਾਹਰ ਹੈ। ਇੱਕ ਵਾਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਬੈਠੇ ਨੇ, ਸੁਸ਼ੋਭਿਤ ਨੇ ਸੰਗਤ ਦੇ ਵਿੱਚ, ਤਾਂ ਉਸ ਵਕਤ ਇੱਕ ਖੰਭ ਸੀ ਜਿਹਨੂੰ ਹਮਾਊਂ ਪੰਛੀ ਦੇ ਖੰਭ ਕਿਹਾ ਜਾਂਦਾ ਹੈ। ਹਮਾਊਂ ਪੰਛੀ ਦੱਸਿਆ ਜਾਂਦਾ ਹੈ, ਜ਼ਿਆਦਾਤਰ ਉਹ ਅਸਮਾਨ ਵਿੱਚ ਹੀ ਰਹਿੰਦਾ ਹੈ। ਤੇ ਗੁਰਮੁਖ ਪਿਆਰਿਓ, ਹਮਾਊਂ ਪੰਛੀ ਦੇ ਖੰਭ ਤੀਰਾਂ ਨਾਲ ਲਾ ਦਿੱਤੇ। ਤੀਰਾਂ ਨਾਲ ਲਾ ਕੇ ਤੇ ਜਦੋਂ ਗੁਰੂ ਸਾਹਿਬ ਨੇ ਛੱਡਿਆ ਉਹ ਤੀਰ, ਉਹ ਤੀਰ ਦਿਸਣੋਂ ਹਟ ਗਿਆ। ਸਾਰਿਆਂ ਨੇ ਵੇਖਿਆ ਉੱਪਰ ਹੀ ਉੱਪਰ ਜਾਈ ਜਾ ਰਿਹਾ ਹੈ। ਉੱਪਰ ਜਾਂਦਿਆਂ ਜਾਂਦਿਆਂ ਅੰਤ ਨੂੰ ਦਿਸਣੋਂ ਹਟ ਗਿਆ।
ਗੁਰੂ ਸਾਹਿਬ ਜੀ ਆਖਣ ਲੱਗੇ, ਕਹਿੰਦੇ ਭਾਈ ਤੁਹਾਨੂੰ ਪਤਾ ਹੈ ਕਿ ਇਹ ਤੀਰ ਕਿੱਧਰ ਗਿਆ? ਤੁਹਾਨੂੰ ਪਤਾ ਹੈ ਕਿ ਇਹ ਤੀਰ ਕਿੱਥੇ ਹੈ? ਉਹ ਆਖਣ ਲੱਗੇ ਜੀ ਅਸੀਂ ਤੇ ਵੇਂਹਦੇ ਹਾਂ ਕਿ ਤੀਰ ਦਿਸਣੋਂ ਹੀ ਹਟ ਗਿਆ, ਸਤਿਗੁਰੂ ਜੀ ਪਤਾ ਨਹੀਂ ਕਿੱਧਰ ਗਿਆ। ਗੁਰੂ ਸਾਹਿਬ ਜੀ ਆਖਣ ਲੱਗੇ ਇਹ ਤੁਹਾਨੂੰ ਦ੍ਰਿਸ਼ਟਾਂਤ ਦਿਖਾਇਆ ਹੈ, ਕੇਵਲ ਇੱਕ ਦ੍ਰਿਸ਼ਟਾਂਤ ਦਿੱਤਾ ਤੁਹਾਨੂੰ। ਦ੍ਰਿਸ਼ਟਾਂਤ ਕਾਹਦਾ? ਜੋ ਗੁਰੂ ਕੀ ਸੰਗਤ ਵਿੱਚ ਆਉਂਦਾ ਹੈ, ਜੋ ਗੁਰਬਾਣੀ ਪੜ੍ਹਦਾ ਹੈ, ਜਿਹੜਾ ਜੁੜ ਗਿਆ, ਗੱਲ ਜੁੜਨ ਦੀ ਹੈ, ਜਿਹੜਾ ਜੁੜ ਗਿਆ। ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਫਿਰ ਬਾਣੀ ਉਹਨਾਂ ਨੂੰ ਸੱਚਖੰਡ ਲੈ ਜਾਂਦੀ ਹੈ। ਆਖੋ ਸਤਨਾਮ। ਕਹਿੰਦੇ ਕਿਵੇਂ? ਉਹ ਹਮਾਊਂ ਪੰਛੀ ਦੇ ਜਿਹੜੇ ਖੰਭ ਨੇ ਨਾ, ਗੁਰੂ ਸਾਹਿਬ ਜੀ ਕਹਿੰਦੇ ਤੀਰਾਂ ਨੂੰ ਲਾਏ ਗਏ। ਹਮਾਊਂ ਪੰਛੀ ਦੇ ਵਿੱਚ ਇੰਨੀ ਤਾਕਤ ਹੈ, ਇੰਨੀ ਪਾਵਰ ਹੈ ਕਿ ਉਹ ਆਪਣੇ ਖੰਭ ਆਪਣੇ ਪਾਸ ਖਿੱਚ ਲੈਂਦਾ ਤੇ ਤੀਰ ਉਹਦੇ ਨਾਲ ਜੜੇ ਗਏ। ਤਾਂ ਕਰਕੇ ਕਹਿੰਦੇ ਨੇ ਉਹ ਖੰਭ ਤੀਰਾਂ ਨੂੰ ਵੀ ਆਪਣੇ ਨਾਲ ਹੀ ਲੈ ਗਏ, ਉਹ ਹਮਾਊਂ ਪੰਛੀ ਨੇ ਖਿੱਚ ਲਏ। ਇਸੇ ਤਰ੍ਹਾਂ ਸਤ ਸੰਗਤ ਗੁਰਮੁਖ ਪਿਆਰਿਓ ਸੱਚਖੰਡ ਲੈ ਜਾਂਦੀ ਹੈ ਜਦੋਂ ਇਹ ਸਤਸੰਗਤ ਨਾਲ ਬੰਦਾ ਜੁੜ ਜਾਂਦਾ ਹੈ। ਜਿਵੇਂ ਤੀਰਾਂ ਨੂੰ ਉਹ ਆਪਣੇ ਦੇਸ਼ ਲੈ ਗਏ ਖੰਭ, ਬਾਣੀ ਵੀ ਆਪਣੇ ਦੇਸ਼ ਲੈ ਜਾਂਦੀ ਹੈ। ਇੰਨੀ ਤਾਕਤ ਹੈ ਤੇ ਇੰਨਾ ਸਤਸੰਗਤ ਦਾ ਇੰਨਾ ਵੱਡਾ ਮਹਾਤਮ ਹੈ। ਆਓ ਨਾਲ ਦੀ ਨਾਲ ਸ਼੍ਰੋਮਣੀ ਭਗਤ ਸਤਿਗੁਰੂ ਰਵਿਦਾਸ ਮਹਾਰਾਜ ਜੀ, ਉਹਨਾਂ ਦੀ ਕਥਾ ਆਪ ਜੀ ਸਰਵਣ ਕਰਦੇ ਆ ਰਹੇ ਹੋ। ਸੋ ਆਪ ਜੀ ਨੇ ਸਰਵਣ ਕੀਤਾ ਸੀ ਕਿ ਸ਼੍ਰੋਮਣੀ ਭਗਤ ਰਵਿਦਾਸ ਮਹਾਰਾਜ ਜੀ ਇੱਕ ਨਿਧਾ ਪੰਡਤ ਸੀ ਤੇ ਆਪ ਜੀ ਨੇ ਉਹ ਕੰਗਣ ਦੀ ਵਾਰਤਾ ਸਾਰੀ ਸਰਵਣ ਕੀਤੀ ਹੈ। ਹੁਣ ਇੱਧਰ ਸ਼੍ਰੀ ਰਵਿਦਾਸ ਮਹਾਰਾਜ ਜੀ ਦੀ ਜਿਹੜੀ ਸੋਭਾ ਸੀ ਨਾ, ਉਹ ਦਿਨੋਂ ਦਿਨ ਵੱਧਦੀ ਜਾਣ ਲੱਗੀ।
ਤੇ ਗੁਰਮੁਖ ਪਿਆਰੇ, ਹੁਣ ਜਿਹੜਾ ਵੀ ਕੋਈ ਕਥਾ ਸੁਣਦਾ ਹੈ, ਜਿਹੜਾ ਵੀ ਕੋਈ ਪ੍ਰੇਮ ਨਾਲ ਬਚਨ ਸੁਣਦਾ ਹੈ, ਤੇ ਸ੍ਰੀ ਰਵਿਦਾਸ ਮਹਾਰਾਜ ਜੀ ਨੂੰ ਪਿਆਰ ਕਰਨ ਵਾਲੇ ਲੋਕ ਬੜੇ ਸਨ, ਹੁਮ ਹਮਾ ਕੇ ਆਉਣ ਲੱਗੇ। ਉੱਥੇ ਜਿੱਥੇ ਸੋਭਾ ਹੋ ਰਹੀ ਹੈ, ਇਹ ਗੱਲ ਜ਼ਰੂਰ ਹੈ, ਜਿੱਥੇ ਧੁੱਪ ਹੈ ਉੱਥੇ ਛਾਂ ਜ਼ਰੂਰ ਆਉਣੀ ਹੈ, ਜਿੱਥੇ ਦਿਨ ਹੈ ਉੱਥੇ ਰਾਤ ਜ਼ਰੂਰ ਪੈਣੀ ਹੈ। ਇਸ ਕਰਕੇ ਜਿੱਥੇ ਦੁੱਖ ਹੈ ਸੁੱਖ ਵੀ ਆਉਣਾ ਹੈ, ਜਿੱਥੇ ਸੁੱਖ ਹੈ ਉੱਥੇ ਦੁੱਖ ਵੀ ਆਉਣਾ ਹੈ। ਤੇ ਜਿੱਥੇ ਸੋਭਾ ਕਰਨ ਵਾਲੇ ਹੁੰਦੇ ਐ ਉੱਥੇ ਨਿੰਦਕ ਵੀ ਹੁੰਦੇ ਨੇ। ਆਖੋ ਸਤਨਾਮ। ਜਿੱਥੇ ਸੋਭਾ ਕਰਨ ਵਾਲੇ ਹੁੰਦੇ ਨੇ ਉੱਥੇ ਨਿੰਦਕ ਵੀ ਹੁੰਦੇ ਨੇ। ਤੇ ਗੁਰਮੁਖ ਪਿਆਰੇ, ਹੁਣ ਜਦੋਂ ਦਰਸ਼ਨਾਂ ਵਾਸਤੇ ਹੁਮ ਹਮਾ ਕੇ ਆਉਣ ਲੱਗੇ ਤੇ ਉੱਥੇ ਨਿੰਦਕ ਵੀ ਗੁਰਮੁਖ ਪਿਆਰੇ ਹੁਣ ਉਹ ਵੀ ਦਿਨ ਰਾਤ ਈਰਖਾ ਵਿੱਚ ਸੜਨ ਲੱਗੇ, ਕਿਉਂਕਿ ਰਵਿਦਾਸ ਮਹਾਰਾਜ ਜੀ ਕੋਲ ਜਿਹੜਾ ਵੀ ਕੋਈ ਆਉਂਦਾ ਉਹਨੂੰ ਰੱਬ ਨਾਲ ਗੰਢ ਦਿੰਦੇ ਸਨ। ਜੁੱਤੀ ਤੇ ਗੰਢਦੇ ਹੀ ਗੰਢਦੇ ਸਨ, ਨਾਲ ਰੱਬ ਨਾਲ ਵੀ ਗੰਢ ਦਿੰਦੇ, ਜੋੜ ਦਿੰਦੇ। ਤੇ ਗੁਰਮੁਖ ਪਿਆਰਿਓ, ਸਮਾਂ ਬੀਤਦਾ ਗਿਆ। ਕਹਿੰਦੇ ਨੇ ਹੁਣ ਦਿਨ ਰਾਤ ਈਰਖਾ ਕਰਨ ਲੱਗੇ। ਸੰਤਾਂ ਦੇ ਦਰਵਾਜ਼ੇ ਤੇ ਪਹਿਰੇਦਾਰ ਨਹੀਂ ਹੁੰਦੇ। ਹਾਂ, ਉਹਨਾਂ ਦੇ ਸੇਵਾਦਾਰ ਪਹਿਰੇਦਾਰ ਸਗੋਂ ਨਿੰਦਕ ਹੀ ਹੁੰਦੇ ਨੇ। ਮਹਾਂਪੁਰਖਾਂ ਦੇ ਦਰਵਾਜ਼ਿਆਂ ਤੇ ਪਹਿਰੇਦਾਰ ਨਹੀਂ ਹੁੰਦੇ, ਸੰਤਾਂ ਦੇ ਨਿੰਦਕ ਹੁੰਦੇ ਨੇ ਪਹਿਰੇਦਾਰ, ਜੋ ਦਿਨ ਰਾਤ ਜਾਗ ਕੇ ਨਾ ਸੰਤਾਂ ਦੀ ਕੀਰਤੀ ਤੇ ਪ੍ਰਪਰਕੰਡਾ ਕਰਦੇ ਆ। ਨਿੰਦਕ ਆਪਣੇ ਗੁਣ ਗਾਉਂਦਾ ਤੇ ਪਰਾਏ ਦੇ ਔਗਣ ਖਰੀਦਦਾ। ਨਿੰਦਕ ਜਿਹੜਾ ਹੈ ਆਪਣੇ ਗੁਣ ਗਾਈ ਜਾਂਦਾ ਤੇ ਪਰਾਏ ਦੇ ਔਗਣ ਖਰੀਦੀ ਜਾਂਦਾ। ਨਿੰਦਕ, ਦੁਵਿਧਾ, ਈਰਖਾ, ਇਹ ਸਾੜਾ ਹੈ ਨਾ ਜਿਹੜਾ, ਇਹ ਸਾੜੇ ਦੀ ਭੱਠੀ ਹੈ। ਇਹ ਸਾੜੇ ਦੀ ਭੱਠੀ ਵਿੱਚ ਦਿਨ ਰਾਤ ਬੰਦਾ ਸੜਦਾ ਹੈ, ਕਦੇ ਦੁਵਿਧਾ ਵਿੱਚ ਪੈ ਕੇ, ਕਦੇ ਈਰਖਾ ਵਿੱਚ ਪੈ ਕੇ। ਤਾਂ ਕਰਕੇ ਤੇ ਸਤਿਗੁਰੂ ਜੀ ਕਹਿੰਦੇ ਨੇ, ਕਹਿੰਦੇ ਉਹ ਗੁਰਮਤਿ ਧਾਰਨ ਕਰ ਲੈ।
ਜਿਹੜਾ ਜੁੜ ਜਾਂਦਾ ਹੈ ਨਾ ਉਹ ਪ੍ਰਮਾਤਮਾ ਨਾਲ, ਵਾਹਿਗੁਰੂ ਨਾਲ, ਜਿਹੜਾ ਧਰਮੀ ਬਣ ਜਾਂਦਾ ਉਹਦਾ ਸਤਿਕਾਰ ਇੱਥੇ ਵੀ ਤੇ ਉੱਥੇ ਦੋਏ ਜਹਾਨਾਂ ਵਿੱਚ ਹੁੰਦਾ ਹੈ। ਹੁਣ ਸ੍ਰੀ ਰਵਿਦਾਸ ਮਹਾਰਾਜ ਜੁੜ ਗਏ, ਉਹਨਾਂ ਦਾ ਵੀ ਸਤਿਕਾਰ ਆਲੇ ਦੁਆਲੇ। ਨਾ ਜੁੜਦੇ ਕੌਣ ਜਾਣਦਾ ਸੀ ਭਗਤ ਕਬੀਰ ਜੀ ਨੂੰ ਜੇ ਉਹ ਭਗਤੀ ਨਾ ਕਰਦੇ? ਕੌਣ ਜਾਣਦਾ ਸੈਨ ਨਾਈ ਜੀ ਨੂੰ ਜੇ ਉਹ ਸਿਮਰਨ ਨਾ ਕਰਦੇ, ਜੇ ਉਹ ਸਤਸੰਗਤ ਨਾ ਕਰਦੇ, ਜੇ ਉਹ ਨਾਮ ਨਾ ਜਪਦੇ? ਕੌਣ ਜਾਣਦਾ ਗੁਰਮੁਖ ਪਿਆਰਿਓ ਸ਼੍ਰੋਮਣੀ ਭਗਤ ਰਵਿਦਾਸ ਮਹਾਰਾਜ ਜੀ ਨੂੰ ਜੇ ਉਹ ਇਸ ਤਰ੍ਹਾਂ ਪ੍ਰਮਾਤਮਾ ਦੇ ਨਾਲ ਆਪਣੀ ਬਿਰਤੀ ਨਾ ਜੋੜਦੇ। ਇਹ ਜੁੜਨ ਕਰਕੇ ਪ੍ਰਤਾਪ ਹੈ, ਹੁਣ ਤੱਕ ਸੰਸਾਰ ਯਾਦ ਕਰਦਾ ਹੈ। ਕਿਉਂ? ਕਿਉਂਕਿ ਉਹ ਜੁੜੇ। ਤੂੰ ਵੀ ਜੁੜੇਗਾ ਤਾਂ ਤੇਰਾ ਵੀ ਇੱਥੇ ਉੱਥੇ ਦੋਹੇ ਜਹਾਨਾਂ ਵਿੱਚ ਸਤਿਕਾਰ ਹੋਏਗਾ। ਜਿਹੜਾ ਵੀ ਜੁੜਿਆ, ਕੋਈ ਦਰਖਤ ਜੁੜ ਗਿਆ ਨਾ ਗੁਰੂ ਸਾਹਿਬ ਨਾਲ, ਆਪਾਂ ਵੇਖਦੇ ਹਾਂ ਕੋਈ ਪਿੱਪਲ ਦੇ ਥੱਲੇ ਬਹਿ ਗਏ ਗੁਰੂ ਸਾਹਿਬ ਜੀ ਪਿੱਪਲ ਸਾਹਿਬ, ਕਿਸੇ ਨਿੰਮ ਦੇ ਥੱਲੇ ਬਹਿ ਗਏ ਨਿੰਮ ਸਾਹਿਬ। ਦੇਖੋ ਉਹ ਨਿੰਮ ਦਾ ਵੀ ਸਤਿਕਾਰ ਹੋ ਗਿਆ, ਉਹਨੂੰ ਵੀ ਸਾਹਿਬ ਕਹਿਣ ਲੱਗ ਪਏ। ਸਾਹਿਬ ਸਤਿਕਾਰ ਦਾ ਨਾਂ ਹੁੰਦਾ ਹੈ। ਤੇ ਗੁਰਮੁਖ ਪਿਆਰਿਓ, ਗੁਰੂ ਸਾਹਿਬ ਦੇ ਨਾਲ ਜਿਹੜਾ ਕੱਪੜਾ ਲੱਗ ਗਿਆ ਰਮਾਲਾ ਸਾਹਿਬ, ਭਾਵੇਂ ਉਹ ਸਾਡੇ ਘਰ ਕੇਵਲ ਤੇ ਕੇਵਲ 30-35 ਰੁਪਏ ਮੀਟਰ ਵਾਲਾ ਕੱਪੜਾ ਹੋਵੇ, ਉਹ ਤੇ ਗੋਟਾ ਲਾ ਕੇ ਨਾ ਆਲੇ ਦੁਆਲੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਆ ਕੇ ਮੱਥਾ ਟੇਕ ਦਿਓ। ਤੇ ਜਦੋਂ ਗੁਰੂ ਸਾਡੇ ਘਰ ਉਹ ਕੱਪੜਾ ਸੀ, ਤੇ ਜਦੋਂ ਗੁਰੂ ਸਾਹਿਬ ਦੇ ਨਾਲ ਜੁੜ ਗਿਆ ਨਾ ਆ ਕੇ, ਤਾਂ ਇੱਥੇ ਕੀ ਬਣ ਗਿਆ? ਇੱਥੇ ਰਮਾਲਾ ਸਾਹਿਬ। ਛੋਟੇ ਜਿਹੇ ਕੱਪੜੇ ਨੂੰ ਵੀ ਸਾਹਿਬ ਲੱਗ ਗਿਆ। ਇੱਕ ਪਲਕ ਸਾਹਿਬ, ਗਿੱਠ ਦੀ ਹੁੰਦੀ ਹੈ ਪਲਕ, ਉਹਨੂੰ ਪਲਕ ਸਾਹਿਬ ਆਖਦੇ ਆ। ਸਤਿਕਾਰ ਹੋ ਗਿਆ, ਜੁੜ ਗਿਆ। ਜਿਹੜਾ ਜੁੜ ਗਿਆ ਨਾ ਉਹਦਾ ਸਤਿਕਾਰ ਹੈ ਦੋਏ ਜਹਾਨਾਂ ਦੇ ਵਿੱਚ। ਸੋ ਰਵਿਦਾਸ ਮਹਾਰਾਜ ਜੁੜ ਗਏ, ਆਲੇ ਦੁਆਲੇ ਕੀਰਤੀ ਸ਼ੁਰੂ ਹੋ ਗਈ। ਤੇ ਗੁਰਮੁਖ ਪਿਆਰੇ, ਹੁਣ ਸਾਧੂ ਸਾਧਨਾ ਸੇਵਾ ਦੁਆਰਾ ਸੁਰਤੀ ਨੂੰ ਸ਼ਬਦ ਨਾਲ ਮੇਲ ਕੇ ਮੁਕਤੀ ਦੇ ਮਾਰਗ ਵੱਲ ਲਾ ਲੈਂਦਾ ਹੈ, ਅਤੇ ਨਿੰਦਕ ਜਿਹੜਾ ਹੁੰਦਾ ਹੈ ਉਹ ਈਰਖਾ ਦੇ ਰਸਤੇ ਪੈ ਕੇ ਸਿੱਧਾ ਕੁੰਭੀ ਨਰਕਾਂ ਵੱਲ ਜਾਂਦਾ ਹੈ।
ਜਿਹੜਾ ਨਿੰਦਕ ਹੁੰਦਾ, ਈਰਖਾ ਵਾਲਾ ਹੁੰਦਾ ਨਾ, ਉਹ ਕੁੰਭੀ ਨਰਕਾਂ ਵੱਲ ਜਾਂਦਾ ਹੈ, ਤੇ ਜਿਹੜਾ ਨਾਮ ਜਪਦਾ ਉਹ ਆਪਣੇ ਰਾਹ ਤੇ ਚੱਲ ਕੇ ਸੇਵਾ ਕਰਕੇ ਸਿਮਰਨ ਕਰਕੇ ਆਪਣਾ ਜੀਵਨ ਸਫਲ ਕਰ ਲੈਂਦਾ। ਤਾਈਏ ਤਾਂ ਕਿਸੇ ਮਹਾਤਮਾ ਨੇ ਕਿਹਾ, ਕਹਿੰਦੇ ਸੰਤ ਨਾ ਹੋਤੇ ਜਗਤ ਮੇ ਜਲ ਮਰਤਾ ਸੰਸਾਰ, ਨਾਮ ਅੰਮ੍ਰਿਤ ਦੇ ਸੰਤ ਜਨ ਦੇਵੈ ਪਾਰ ਉਤਾਰ। ਕਹਿੰਦੇ ਕਬੀਰ ਸਾਧੂ ਕੋ ਮਿਲਣੇ ਜਾਈਐ, ਸਾਧੂ ਕੋ ਮਿਲਣੇ ਜਾਈਐ, ਸਾਥ ਨਾ ਲੀਜੈ ਕੋਏ, ਪਾਛੇ ਪਉ ਨਾ ਦੀਜੀਐ, ਆਗੈ ਹੋਏ ਸੋ ਹੋਏ। ਸੰਤਾਂ ਦਾ ਦਰਬਾਰ ਸਦਾ ਖੁੱਲ੍ਹਾ ਰਹਿੰਦਾ ਹੈ। ਉੱਥੇ ਕਿਸੇ ਵੀ ਜੀ ਮਾਤਰ ਨੂੰ ਆਉਣ ਨਾ ਜਾਣ ਵਿੱਚ ਅਟਕ ਨਹੀਂ ਹੁੰਦੀ, ਨਾ ਅਟਕ ਨੂੰ ਉਹਨਾਂ ਹੁੰਦੀ ਹੈ ਤੇ ਜਿਨ੍ਹਾਂ ਦੇ ਆਪਣੇ ਮਨ ਵਿੱਚ ਵਿਰੋਧ ਰੂਪੀ ਅਟਕ ਹੁੰਦੀ ਹੈ ਨਾ, ਜਿਨ੍ਹਾਂ ਦਾ ਆਪਣਾ ਮਨ ਪਵਿੱਤਰ ਹੁੰਦਾ ਹੈ, ਉਹਨਾਂ ਨੂੰ ਸੰਸਾਰ, ਸਾਰਾ ਸੰਸਾਰ ਪਵਿੱਤਰ ਦਿਸਦਾ ਹੈ। ਕਹਿੰਦੇ ਰੋਗੀ ਕੇ ਭਾਣੇ ਸਭ ਰੋਗੀ। ਕਹਿੰਦੇ ਜਿਹੜਾ ਰੋਗੀ ਹੈ ਉਹਨੂੰ ਤੇ ਸਾਰੇ ਰੋਗੀ ਦਿਸਦੇ ਆ ਵੀ ਸਾਰੇ ਰੋਗੀ ਨੇ। ਇਸ ਕਰਕੇ ਜਿਹੜਾ ਨਾਮ ਜਪਣ ਵਾਲਾ, ਸਿਮਰਨ ਕਰਨ ਵਾਲਾ, ਉਹਨੂੰ ਉਹ ਜੇ ਵਿਖਦੇ ਆ ਵੀ ਉਹ ਵੀ ਸੇਵਾ ਕਰਨ ਵਾਲਾ ਹੋਏਗਾ। ਜਿਹੜਾ ਚੋਰ ਠੱਗ ਹੈ ਉਹ ਹੋਰਾਂ ਨੂੰ ਵੀ ਇਸੇ ਤਰ੍ਹਾਂ ਨਿਗਾਹ ਨਾਲ ਵੇਖਦਾ। ਹੁਣ ਕਾਂਸੀਪੁਰੀ ਦੇ ਘੁੱਗ ਵਾਸਤੇ ਸ਼ਹਿਰ ਵਿੱਚ ਇੱਕ ਪੀਰਾ ਦਿੱਤਾ, ਪੀਰਾ ਮਾਰਿਆ ਨਾਮ ਦਾ ਇੱਕ ਮਰਾਸੀ ਮੁਸਲਮਾਨ ਰਹਿੰਦਾ ਸੀ। ਇਹ ਬੜਾ ਭਾਰੀ ਸ਼ੈਤਾਨ ਤੇ ਨਿੰਦਕ ਸੀ। ਸ਼੍ਰੀ ਰਵਿਦਾਸ ਮਹਾਰਾਜ ਜੀ ਦੀ ਮਹਿਮਾ ਸੁਣ ਕੇ ਰਾਤ ਦਿਨ ਸੜਦਾ ਸੀ। ਇੱਕ ਰੋਜ਼ ਇਸ ਨੇ ਬ੍ਰਾਹਮਣਾਂ ਦਾ ਇਕੱਠ ਕੀਤਾ ਸਾਰਿਆਂ ਦਾ, ਔਰ ਬੜੀ ਸੜੀ ਹੋਈ ਤਕਰੀਰ ਕੀਤੀ। ਉਹ ਆਖਣ ਲੱਗਾ, ਕਹਿੰਦੇ ਦੇਖੋ ਪੰਡਤ ਜੀ, ਇੱਕ ਚਮਾਰ ਮੁਸਲਮਾਨਾਂ ਲਈ ਕਿੰਨਾ ਖਤਰਨਾਕ ਹੈ ਤੇ ਉੱਥੇ ਤੁਹਾਡੇ ਵੀ ਧਰਮ ਦੀ ਮਿੱਟੀ ਪਲੀਤ ਕਰ ਰਿਹਾ ਹੈ। ਉਹ ਇੱਕ ਚਮਾਰ ਹੋ ਕੇ ਠਾਕਰ ਦੀ ਪੂਜਾ ਕਰਦਾ, ਤਿਲਕ ਲਾਉਂਦਾ, ਜੰਜੂ ਪਾਉਂਦਾ, ਧੂਫਾਂ ਧਖਾਉਂਦਾ, ਸ਼ੰਖ ਵਜਾਉਂਦਾ। ਇਹਨਾਂ ਦਾ ਕੰਮ ਨਹੀਂ ਹੈ, ਇਹ ਜਾਤੀ ਤੌਰ ਤੇ ਇਹਨਾਂ ਦਾ ਹੱਕ ਵੀ ਨਹੀਂ ਹੈ, ਇਹਨਾਂ ਦੀ ਜਾਤ ਹੋਰ ਹੈ। ਅਗਰ ਐਸੇ ਨੀਚ ਆਦਮੀ ਆਪਣਾ ਧਰਮ ਬਚਾਉਣ ਦੀ ਖਾਤਰ ਮਾਰ ਵੀ ਦਿੱਤਾ ਜਾਵੇ ਨਾ, ਫਿਰ ਵੀ ਕੋਈ ਜ਼ੁਲਮ ਨਹੀਂ। ਉਹ ਕਹਿਣ ਲੱਗਾ, ਸੌਣਾ ਰੋੜੀਆਂ ਤੇ ਤੇ ਸੁਪਨੇ ਸੀਸ ਮਹਿਲਾਂ ਦੇ ਲੈਣੇ। ਇਹ ਇਸ ਨੇ ਉਲਟੀ ਗੰਗਾ ਵਹਾ ਦਿੱਤੀ ਹੈ। ਕਹਿੰਦਾ ਚਾਹੀਦਾ ਹੈ ਕਿ ਅਸੀਂ ਤੁਸੀਂ ਰਲ ਕੇ ਇਸ ਨੂੰ, ਇਸ ਆਦਮੀ ਨੂੰ ਐਸਾ ਡੰਡ ਦਈਏ, ਐਸੀ ਸਜ਼ਾ ਦਈਏ ਵੀ ਅੱਗੋਂ ਇਹ ਕਿਸੇ ਦੇ ਧਰਮ ਵਿੱਚ ਦਖਲ ਅੰਦਾਜ਼ੀ ਨਾ ਦੇ। ਜੇ ਅਸੀਂ ਲੋਕਾਂ ਇਸੇ ਤਰ੍ਹਾਂ ਦੜ ਵੱਟ ਛੱਡੀ ਨਾ, ਅਸੀਂ ਚੁੱਪ ਕਰ ਗਏ, ਉਹ ਇੱਕ ਦਿਨ ਦੂਰ ਨਹੀਂ ਜੋ ਸਾਡੇ ਤੇ ਤੁਹਾਡੇ ਵਿੱਚ ਮਜ਼ਾਕ ਕਰਿਆ ਕਰਨਗੇ। ਸੋ ਇਸ ਕਰਕੇ ਉਹ ਮੋਏ ਹੋਏ ਮਰੇ ਹੋਏ ਢੋਰ ਚੁੱਕਣੇ, ਚਮੜਾ ਕੱਟਣਾ, ਵੱਢਣਾ, ਮੂੰਹ ਨਾਲ ਖਿੱਚਣਾ, ਪਰ ਬੈਠਣਾ ਪੰਡਤ ਬਣ ਕੇ, ਲੋਕਾਂ ਤੋਂ ਨਿਆਜ਼ਾਂ ਲੈਣੀਆਂ, ਇਹ ਕਿਹੜੀਆਂ ਅਲੋਕ ਕਰ ਗੱਲਾਂ ਨੇ? ਇਹ ਗੱਲਾਂ ਚੰਗੀਆਂ ਨਹੀਂ। ਜਦੋਂ ਇਦਾਂ ਕਿਹਾ ਨਾ ਉਹਨੇ ਇਕੱਠ ਕਰਕੇ ਸਾਰੇ ਬ੍ਰਾਹਮਣਾਂ ਨੂੰ, ਸਭ ਤੋਂ ਪਹਿਲਾਂ ਇਸ ਦੇ ਵਾਰਸਾਂ ਤੇ ਫਿਰ ਰਿਸ਼ਤੇਦਾਰਾਂ ਨੂੰ ਸੱਦ ਕੇ ਐਸੀ ਡਾਂਟ ਲਾਓ ਕਿ ਅੱਗੇ ਤੋਂ ਰਾਮਾਨੰਦ ਦੇ ਡੇਰੇ ਜਾ ਕੇ ਟੱਲ ਖੜਕਾਉਣੇ, ਤਿਲਕ ਲਗਾਉਣਾ ਇਹ ਬੰਦ ਕਰ ਦੇਵੇ। ਇਹ ਨੀਚ ਹੈ, ਤਿਲਕ ਲਾਉਂਦਾ, ਟੱਲ ਖੜਕਾਉਂਦਾ, ਆਰਤੀਆਂ ਕਰਦਾ। ਜੇ ਫਿਰ ਵੀ ਇਹ ਨਾ ਟਿਕੇ ਨਾ, ਤਾਂ ਦਿੱਲੀ ਪਤ ਜਿਹੜਾ ਸਿਕੰਦਰ ਲੋਧੀ ਬਾਦਸ਼ਾਹ ਹੈ ਉਹਦੇ ਕੋਲ ਚੱਲਾਂਗੇ। ਹਰ ਇੱਕ ਕੋਸ਼ਿਸ਼ ਕਰਕੇ ਇਸ ਨੂੰ ਮੰਦਰ ਮਸੀਤਾਂ ਵਿੱਚੋਂ ਵੜਨੋਂ ਹਟਾਓ। ਪਹਿਲਾਂ ਖੂਹ ਹੁੰਦੇ ਸੀ, ਅਲੱਗ-ਅਲੱਗ ਖੂਹ ਹੁੰਦੇ। ਅੱਜ ਕੱਲ ਗੁਰਮੁਖ ਪਿਆਰਿਓ, ਜਿਹੜੇ ਕਈ ਪਿੰਡਾਂ ਦੇ ਵਿੱਚ ਤੇ ਸੇਵੇ ਵੀ ਬਹੁਤ ਬਹੁਤ ਨੇ। ਅਸੀਂ ਤੇ ਮਰ ਕੇ ਵੀ ਇਕੱਠੇ ਨਹੀਂ ਹੋ ਸਕਦੇ, ਮਰਨ ਤੋਂ ਬਾਅਦ ਵੀ ਸਾਡੇ ਸੇਵੇ ਵੀ ਅਲੱਗ-ਅਲੱਗ ਸਾਰਿਆਂ ਦੇ। ਤੇ ਪਹਿਲਾਂ ਨਾ ਖੂਹ ਹੁੰਦੇ ਪਿੰਡਾਂ ਦੇ ਵਿੱਚ, ਪਿੰਡਾਂ ਵਿੱਚ ਖੂਹ ਹੁੰਦੇ ਤੇ ਖੂਹ ਵੀ ਅਲੱਗ-ਅਲੱਗ ਹੁੰਦੇ।
ਸੋ ਇਸ ਤਰ੍ਹਾਂ ਗੁਰਮੁਖ ਪਿਆਰਿਓ, ਜਦੋਂ ਉਹ ਕੰਨ ਭਰਨੇ ਸ਼ੁਰੂ ਕਰ ਦਿੱਤੇ ਸਾਰੇ ਪੰਡਤਾਂ ਦੇ, ਕਹਿੰਦੇ ਇਹਨੂੰ ਰੋਕੋ। ਖੂਹ ਅਲੱਗ-ਅਲੱਗ ਹੁੰਦੇ ਸਨ, ਆ ਫਲਾਣੇ ਦਾ ਖੂਹ ਹੈ, ਆ ਉਹਦਾ ਖੂਹ ਹੈ, ਇੱਕ ਦੂਜੇ ਦੇ ਖੂਹ ਤੇ ਚੜ੍ਹਨ ਨਹੀਂ ਸੀ ਦਿੱਤਾ ਜਾਂਦਾ ਪਹਿਲਾਂ। ਉਹ ਕਹਿੰਦੇ ਇਹਨੂੰ ਖੂਹਾਂ ਤੋਂ ਵੜਨੋਂ ਹਟਾਓ, ਮੰਦਰ ਮਸੀਤਾਂ ਵਿੱਚੋਂ ਵੜਨੋਂ ਹਟਾਓ। ਸ਼੍ਰੀ ਮੰਨੂ ਜੀ ਮਹਾਰਾਜ ਦੇ ਬਣਾਏ ਹੋਏ ਕਾਨੂੰਨਾਂ ਨੂੰ ਭੰਗ ਕਰਨਾ ਹਿੰਦੂ ਤਹਿਜ਼ੀਬਾਂ ਵਿੱਚ ਮੌਤ ਨਾਲ ਟੱਕਰ ਲੈਣ ਦੇ ਤੁੱਲ ਹੈ। ਤੁਹਾਨੂੰ ਚਾਰ ਵੇਦਾਚਾਰੀਆਂ ਨੂੰ ਹੁਣ ਸਾਰਿਆਂ ਨੂੰ ਚੁੱਪ ਕਰਕੇ ਨਹੀਂ ਰਹਿਣਾ ਚਾਹੀਦਾ, ਇਕੱਠੇ ਹੋ ਕੇ ਇਹਦਾ ਡਟ ਕੇ ਮੁਕਾਬਲਾ ਕਰੋ। ਅਗਲੀ ਕਥਾ ਆ ਰਹੀ ਹੈ, ਅਗਲੀ ਕਥਾ ਵਿੱਚ ਸਰਵਣ ਕਰੋ ਕਿ ਬ੍ਰਾਹਮਣਾਂ ਨੇ ਸਾਰਿਆਂ ਨੇ ਉਹ ਸਾਰੇ ਰਲ ਕੇ ਫਸਾਦ ਵਿੱਚ ਡਟ ਗਏ, ਸਾਰੇ ਵਿਰੁੱਧ ਹੋ ਗਏ ਰਵਿਦਾਸ ਮਹਾਰਾਜ ਜੀ ਦੇ। ਇਹਨਾਂ ਨੇ ਫਿਰ ਡਟ ਕੇ ਸਾਰਿਆਂ ਨੇ ਇਕੱਠੇ ਹੋ ਕੇ ਕੀ ਕੀਤਾ, ਰਵਿਦਾਸ ਮਹਾਰਾਜ ਕੋਲ ਚਲੇ ਗਏ, ਉੱਥੇ ਜਾ ਕੇ ਵਿਚਾਰ ਕੀਤੀ ਤੇ ਉਦੋਂ ਬਾਅਦ ਫਿਰ ਉੱਥੋਂ ਦਾ ਜਿਹੜਾ ਰਾਜਾ ਸੀ ਉਹਦੇ ਕੋਲ ਸ਼ਿਕਾਇਤ ਕੀਤੀ। ਇਹ ਸਾਰੀ ਅੱਗੇ ਕਥਾ ਆ ਰਹੀ ਹੈ, ਰਹਿੰਦੀਆਂ ਕਥਾਵਾਂ ਸਰਵਣ ਕਰਕੇ ਆਪਣਾ ਜੀਵਨ ਸਫਲਾ ਬਣਾਓ। ਧੰਨਵਾਦ ਸਾਰੀਆਂ ਸੰਗਤਾਂ ਦਾ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।